ਇੱਕ ਆਪਣੇ ਪਿੰਡ ਜੀ ਵਾਟਰ ਬਾਕਸ ਦਾ ਕੰਮ ਕਦੋਂ ਤੋਂ ਸਟਾਰਟ ਹੋ ਰਿਹਾ ਜੀ?
ਉਹ ਪੇਮੈਂਟ ਪੈ ਗਈ ਜੀ ਆਪਣੀ, ਕਾਫੀ ਵੱਡੀ ਪੇਮੈਂਟ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਉਹਦਾ ਜਲਦੀ ਕੰਮ ਚੱਲ ਪਊਗਾ, ਮੰਤਰੀ ਸਾਹਿਬ ਦੇ ਧਿਆਨ ਚ ਹੈਗਾ ਜੀ। ਤਿੰਨ ਵੱਡੇ ਸਟੇਡੀਅਮ ਬਣਾ ਰਹੇ ਨੇ ਮੰਤਰੀ ਸਾਹਿਬ ਜੀ, ਉਗਰਾਹਾਂ, ਛਾਜਲੀ ਤੇ ਸ਼ਾਦੀ ਹਰੀ। ਉਹਦਾ ਬਹੁਤ ਜਲਦੀ ਕੰਮ ਤਿਆਰ ਹੋ ਜੀ, ਉਹਦੀ ਪੇਮੈਂਟ ਆ ਗਈ ਜੀ ਪੈਂਹਠ ਲੱਖ ਰੁਪਈਆ ਆਪਣੇ ਵੱਲ ਤੇ ਸੰਤਾਲੀ ਲੱਖ ਰੁਪਈਆ ਇੱਕ ਹੋਰ ਆਏਗਾ, ਕਰੋੜ ਤੋਂ ਉੱਪਰ ਦੀ ਪੇਮੈਂਟ ਆ। ਜਿਹੜਾ ਬਹੁਤ ਸ਼ਾਨਦਾਰ ਸਟੇਡੀਅਮ ਬਣ ਕੇ ਤਿਆਰ ਹੋਣਾ। ਸਾਡਾ ਇਹ ਬਹੁਤ ਵੱਡਾ ਪਿੰਡ ਆ ਛਾਜਲੀ, ਇਹਦੇ ਲਈ ਪਹਿਲ ਦੇ ਆਧਾਰ ਤੇ ਸਭ ਤੋਂ ਪਹਿਲਾਂ ਸਟੇਡੀਅਮ ਦਾ ਕੰਮ ਅਸੀਂ ਇਹਦੇ ਵਿੱਚ ਮੰਤਰੀ ਸਾਹਿਬ ਸ਼ੁਰੂ ਕਰਾ ਰਹੇ ਨੇ ਤੇ ਜਦੋਂ ਕੰਮ ਉਹਦਾ ਹੋ ਗਿਆ ਤਾਂ ਮੰਤਰੀ ਸਾਹਿਬ ਦਾ ਆ ਕੇ ਆਪ ਉਦਘਾਟਨ ਕਰਨਗੇ ਬਹੁਤ ਜਲਦੀ। ਅੱਜ ਮਾਨਯੋਗ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਜੀ ਦੁਆਰਾ ਵਿਕਾਸ ਕਾਰਜਾਂ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਵੱਖ-ਵੱਖ ਮੰਡੀਆਂ ਦੇ ਆਪਣੇ ਹਲਕੇ ਦੇ ਇੱਕੀ ਮੰਡੀਆਂ ਦੇ ਸ਼ੈੱਡਾਂ ਮਨਜ਼ੂਰ ਕਰਾਏ ਨੇ, ਸ਼ੈੱਡਾਂ ਲਈ ਪੇਮੈਂਟ ਪਾਈ ਹੈ। ਉਹਦੇ ਤਹਿਤ ਅੱਜ ਮਹਿਲਾਂ, ਛਾਹੜ, ਛਾਜਲੀ, ਦਿੜਬਾ, ਖਨਾਲ ਕਲਾਂ ਦੇ ਪੰਜ ਥਾਵੇਂ ਇਹਨਾਂ ਦਾ ਉਦਘਾਟਨ ਕੰਮ ਸ਼ੁਰੂ ਕਰ ਰਹੇ ਹਾਂ ਸ਼ੈੱਡਾਂ ਦਾ, ਜਿਹਦੇ ਵਿੱਚੋਂ ਪਿੰਡ ਛਾਜਲੀ ਦੇ ਦੋ ਸ਼ੈੱਡ ਨੇ, ਜਿਹੜੀ ਆੜ੍ਹਤੀ ਭਰਾਵਾਂ ਤੇ ਜ਼ਿਮੀਂਦਾਰ ਭਰਾਵਾਂ ਵੱਲੋਂ ਮੰਗ ਰੱਖੀ ਗਈ ਸੀ ਮੰਤਰੀ ਸਾਹਿਬ ਕੋਲੇ। ਮੰਤਰੀ ਸਾਹਿਬ ਉਹਨਾਂ ਦੀ ਮੰਗ ਨੂੰ ਪੂਰਾ ਕਰਦੇ ਹੋਏ ਅੱਜ ਇਹ ਸ਼ੈੱਡਾਂ ਦਾ ਕੰਮ ਸ਼ੁਰੂ ਕਰਾਇਆ। ਇੱਕ ਪੰਜਾਹ ਬਾਈ ਸੌ ਦਾ ਸ਼ੈੱਡ ਹੈ, ਇੱਕ ਪੈਂਤੀ ਬਾਈ ਪੈਂਤੀ ਬਾਈ ਦਾ ਸ਼ੈੱਡ ਹੈਗਾ ਆਪਣੇ ਜ਼ਿਮੀਂਦਾਰਾਂ ਦੇ ਬੈਠਣ ਲਈ। ਉਹਨਾਂ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ ਹੈਗਾ। ਡਿਪਾਰਟਮੈਂਟ ਵੱਲੋਂ ਆਏ ਨੇ ਸਾਰੇ ਮਹਿਕਮੇ ਵਾਲੇ, ਚੇਅਰਮੈਨ ਸਾਹਿਬ, ਪੂਰੀ ਪੰਚਾਇਤ ਹਲਕੇ ਦੀ ਆਈ ਹੈ ਤੇ ਉਹ ਨਾਲ ਖੜੇ ਨੇ। ਸਾਰਿਆਂ ਦਾ ਧੰਨ ਧੰਨਵਾਦ ਕਰਦੇ ਹਾਂ ਤੇ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਜ਼ਿਮੀਂਦਾਰਾਂ ਦੀ ਮੰਗ ਤੇ ਆੜ੍ਹਤੀ ਦੀ ਮੰਗ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜੀ।
ਇਹ ਕੰਮ ਹੁਣੇ ਚੱਲ ਪਊਗਾ ਜੀ ਸਾਰਾ?
ਇਹ ਕੰਮ ਸ਼ੁਰੂ ਕਰਤਾ ਜੀ, ਕੱਲ੍ਹ ਤੋਂ ਹੀ ਚੱਲ ਪਊ ਕੰਮ ਇਹ।
ਇੱਕ ਹੋਰ ਕੀ ਦੇ ਕੇ ਗਏ ਸੀ ਜੀ? ਸੁਣਨ ਚ ਆਇਆ ਸੀਗਾ ਵੀ ਵਾਟਰ ਕੂਲਰ ਦੇ ਜੀ।
ਤੇ ਉਹ ਤੋਂ ਬਾਅਦ ਜਿਹੜਾ ਸਾਡੇ ਸਰਪੰਚ ਸਾਹਿਬ ਵੱਲੋਂ, ਪੰਚਾਇਤ ਵੱਲੋਂ, ਪੂਰੀ ਚੇਅਰਮੈਨ ਸਾਹਿਬ ਨਾਲ ਖੜੇ ਨੇ, ਅੱਜ ਆਪਣੇ ਪਿੰਡ ਛਾਜਲੀ ਦੇ ਚਾਰ ਪ੍ਰਾਇਮਰੀ ਸਕੂਲਾਂ ਲਈ ਵਾਟਰ ਕੂਲਰ, ਇੱਕ ਸੀਨੀਅਰ ਸੈਕੰਡਰੀ ਸਕੂਲ ਲਈ ਵਾਟਰ ਕੂਲਰ ਦਿੱਤਾ ਗਿਆ। ਉਹਦੇ ਲਈ ਵੀ ਅਸੀਂ ਆਪਣੇ ਸਰਪੰਚ ਸਾਹਿਬ ਦਾ, ਪੂਰੀ ਪੰਚਾਇਤ ਦਾ ਧੰਨਵਾਦ ਕਰਦੇ ਹਾਂ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਜਿਹੜੇ ਇਹ ਸਮਾਜ ਸੇਵਾ ਦੇ ਇਹੋ ਜਿਹੇ ਕੰਮ ਕਰ ਰਹੇ ਨੇ। ਸਕੂਲਾਂ ਨੂੰ ਵਾਟਰ ਕੂਲਰ ਦੇ ਕੇ ਇਹਨਾਂ ਨੇ ਬੱਚਿਆਂ ਦੇ ਪੀਣ ਲਈ ਚੰਗੇ ਪਾਣੀ ਦੀ ਸੁਵਿਧਾ ਦਿੱਤੀ ਹੈਗੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਆਪਣੇ ਪਿੰਡ ਜੀ ਵਾਟਰ ਬਾਕਸ ਦਾ ਕੰਮ ਕਦੋਂ ਤੋਂ ਸਟਾਰਟ ਹੋ ਰਿਹਾ ਜੀ?
ਉਹ ਪੇਮੈਂਟ ਪੈ ਗਈ ਜੀ ਆਪਣੀ, ਕਾਫੀ ਵੱਡੀ ਪੇਮੈਂਟ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਉਹਦਾ ਜਲਦੀ ਕੰਮ ਚੱਲ ਪਊਗਾ, ਮੰਤਰੀ ਸਾਹਿਬ ਦੇ ਧਿਆਨ ਚ ਹੈਗਾ ਜੀ। ਸੜਕਾਂ ਦੋ ਤਾਂ ਪਹਿਲਾਂ ਪੈ ਗਈਆਂ ਜੀ, ਮੰਡੀ ਬੋਰਡ ਬਣਾ ਰਿਹਾ ਜਿਹੜਾ ਪਿੰਡ ਛਾਜਲੀ ਤੋਂ ਕੋਠੇ ਤੇ ਛਾਜਲੀ ਤੋਂ ਰਾਮਗੜ੍ਹ ਜਵੰਦੇ ਤਿਆਰ ਹੋ ਗਈ, ਉਹਦੇ ਅਗਲੇ ਹਫਤੇ ਪ੍ਰੀਮਿਕਸ ਪੈਣਾ। ਇੱਕ ਦੋ ਸੜਕਾਂ ਹੋਰ ਤਿਆਰ ਹੋਈਆਂ ਨੇ, ਮਾਡਲ ਟਾਊਨ ਤੋਂ ਮਾਡਲ ਟਾਊਨ ਦੀ ਹੈ ਸੰਗਤੀ ਵਾਲਾ ਰੋਡ ਤੇ ਇੱਕ ਦੂਜੀ ਆਪਣੀ ਗੁਰੂ ਸਰ ਦੇ, ਉਹਨਾਂ ਦਾ ਕੰਮ ਜਲਦੀ ਚੱਲ ਪਊ, ਉਹ ਸੜਕਾਂ ਮਨਜ਼ੂਰ ਹੋ ਗਈਆਂ।
ਸੰਗਤੀ ਵਾਲਾ ਰੋਡ, ਸੰਗਤੀ ਵਾਲਾ ਰੋਡ, ਗੁਰੂ ਸਰ ਤੋਂ।
ਹੋਰ ਵੀ ਪਿੰਡ ਦੇ ਵਿੱਚ ਜਿਹੜੇ ਕੋਈ ਜ਼ਮੀਨ ਦੀ ਪਾਈਪਲਾਈਨ ਹੈ, ਜ਼ਮੀਨ ਦੋ ਪਾਈਪਲਾਈਨਾਂ ਨੇ, ਸੜਕਾਂ ਨੇ, ਸਕੂਲ ਦਾ ਕੰਮ ਹੈਗਾ, ਗਲੀਆਂ ਨਾਲੀਆਂ ਦੇ ਕੰਮ ਨੇ, ਸਾਰੇ ਵਿਕਾਸ ਦੇ ਕੰਮ ਬਹੁਤ ਜ਼ੋਰਾਂ ਸ਼ੋਰਾਂ ਤੇ ਚੱਲ ਰਹੇ ਨੇ। ਛਾਜਲੀ ਸਾਡਾ ਸਭ ਤੋਂ ਵੱਡਾ ਪਿੰਡ ਹੈ। ਛਾਜਲੀ ਦੇ ਵਿੱਚ ਮੈਂ ਜੇ ਕਿਤੇ ਗਲਤ ਨਾ ਹੋਵਾਂ, ਮੈਨੂੰ ਲੱਗਦਾ ਵੀ ਹੁਣ ਤੱਕ ਵੀਹ ਕਰੋੜ ਤੋਂ ਉੱਪਰ ਉੱਪਰ ਰੁਪਈਆ ਮੰਤਰੀ ਸਾਹਿਬ ਨੇ ਜਿਹੜਾ ਪਾਤਾ ਵੱਖ-ਵੱਖ ਵਿਕਾਸ ਕਾਰਜਾਂ ਲਈ। ਤਿੰਨ ਵੱਡੇ ਸਟੇਡੀਅਮ ਬਣਾ ਰਹੇ ਨੇ ਮੰਤਰੀ ਸਾਹਿਬ ਜੀ, ਉਗਰਾਹਾਂ, ਛਾਜਲੀ ਤੇ ਸ਼ਾਦੀ ਹਰੀ। ਉਹਦਾ ਬਹੁਤ ਜਲਦੀ ਕੰਮ ਤਿਆਰ ਹੋ ਜੀ, ਉਹਦੀ ਪੇਮੈਂਟ ਆ ਗਈ ਜੀ ਪੈਂਹਠ ਲੱਖ ਰੁਪਈਆ ਆਪਣੇ ਵੱਲ ਤੇ ਸੰਤਾਲੀ ਲੱਖ ਰੁਪਈਆ ਇੱਕ ਹੋਰ ਆਏਗਾ, ਕਰੋੜ ਤੋਂ ਉੱਪਰ ਦੀ ਪੇਮੈਂਟ ਆ। ਜਿਹੜਾ ਬਹੁਤ ਸ਼ਾਨਦਾਰ ਸਟੇਡੀਅਮ ਬਣ ਕੇ ਤਿਆਰ ਹੋਣਾ। ਸਾਡਾ ਇਹ ਬਹੁਤ ਵੱਡਾ ਪਿੰਡ ਆ ਛਾਜਲੀ, ਇਹਦੇ ਲਈ ਪਹਿਲ ਦੇ ਆਧਾਰ ਤੇ ਸਭ ਤੋਂ ਪਹਿਲਾਂ ਸਟੇਡੀਅਮ ਦਾ ਕੰਮ ਅਸੀਂ ਇਹਦੇ ਵਿੱਚ ਮੰਤਰੀ ਸਾਹਿਬ ਸ਼ੁਰੂ ਕਰਾ ਰਹੇ ਨੇ ਤੇ ਜਦੋਂ ਕੰਮ ਉਹਦਾ ਹੋ ਗਿਆ ਤਾਂ ਮੰਤਰੀ ਸਾਹਿਬ ਦਾ ਆ ਕੇ ਆਪ ਉਦਘਾਟਨ ਕਰਨਗੇ ਬਹੁਤ ਜਲਦੀ।
ਅਸੀਂ ਸਾਡੇ ਬਹੁਤ ਹੀ ਹਰਮਨ ਪਿਆਰੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ, ਉਹਨਾਂ ਦੇ ਓਐਸਡੀ ਸਾਹਿਬ ਤਪਿੰਦਰ ਸਿੰਘ ਸੋਹੀ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਨਗਰ ਵੱਲੋਂ, ਸਾਰੀ ਗ੍ਰਾਮ ਪੰਚਾਇਤ ਵੱਲੋਂ, ਸਾਰੇ ਆਮ ਆਦਮੀ ਪਾਰਟੀ ਵਰਕਰਾਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਡੇ ਪਿੰਡ ਨੂੰ ਸਾਡਾ ਛੋਟੇ ਜਿਹੇ ਸੱਦੇ ਤੇ, ਚਾਹੇ ਹਰਵਿੰਦਰ ਜੀ ਹੋਰੀ ਚੇਅਰਮੈਨ ਸਾਹਿਬ ਖੜੇ ਨੇ, ਬਾਬਾ ਜੀ ਖੜੇ ਨੇ, ਸੋਨੀ ਹੋਰੀ ਖੜੇ ਨੇ, ਮਾੜਾ ਜਿਹਾ ਕਹੀਏ ਅਸੀਂ ਸਾਡਾ ਕੰਮ ਪਹਿਲ ਦੇ ਆਧਾਰ ਤੇ ਕਰਦੇ ਨੇ। ਸਾਨੂੰ ਖੁਸ਼ੀ ਮਿਲਦੀ ਹੈ ਵੀ ਸਾਨੂੰ ਇਹੋ ਜਿਹੇ ਵਧੀਆ ਨੇਤਾ ਮਿਲੇ ਨੇ। ਅੱਗੇ ਵੀ ਤਾਂ ਅਸੀਂ ਆਪਦੇ ਲੋਕਾਂ ਨੂੰ ਬੇਨਤੀ ਵੀ ਕਰਦੇ ਹਾਂ, ਅੱਗੇ ਵੀ ਇਹੋ ਜਿਹੇ ਨੇਤਾ ਦੀ ਆਪਾਂ ਨੂੰ ਲੋੜ ਹੈ ਹਲਕੇ 'ਚ। ਸਾਨੂੰ ਪੈਂਹਠ ਲੱਖ ਰੁਪਇਆ ਸਟੇਡੀਅਮ ਨੂੰ ਮੰਤਰੀ ਸਾਹਿਬ ਨੇ ਜਦੋਂ ਦਿੱਤਾ ਸੀ, ਉਹਦਾ ਅਗਲੇ ਮਹੀਨੇ ਕੰਮ ਸਟਾਰਟ ਹੋ ਜਾਊਗਾ ਜੀ। ਦੋ ਮੰਡੀ ਦੇ ਸ਼ੈੱਡ ਮੰਤਰੀ ਸਾਹਿਬ ਨੇ, ਜੋ ਬਹੁਤ ਵੱਡੀ ਮੁਸ਼ਕਲ ਸੀ ਬਾਰਿਸ਼ ਦੇ ਟਾਈਮ 'ਚ ਕਿਸਾਨਾਂ ਨੂੰ ਬੈਠਣਾ ਤੇ ਅਨਾਜ ਵੀ ਭਿੱਜ ਜਾਂਦਾ ਸੀ, ਉਹ ਦੋ ਸ਼ੈੱਡ ਅੱਜ ਉਦਘਾਟਨ ਕਰਿਆ ਸੋਹੀ ਸਾਹਿਬ ਨੇ, ਉਹ ਕੱਲ੍ਹ ਨੂੰ ਇਹਨਾਂ ਕੰਮ ਸ਼ੁਰੂ ਹੋ ਜਾਊਗਾ। ਬਾਕੀ ਹੋਰ ਜੋ ਗ੍ਰਾਂਟਾਂ ਸੀ ਸੜਕਾਂ ਦਾ, ਜਿਵੇਂ ਦੋ ਸੜਕਾਂ ਆਪਣੀਆਂ ਬਣ ਕੇ ਤਿਆਰ ਹੋ ਰਹੀਆਂ ਨੇ, ਇੱਕ ਦੋ ਸੜਕਾਂ ਨਵੀਆਂ ਜਿਹੜੀਆਂ ਪਾਸ ਹੋ ਗਈਆਂ ਮਾਡਲ ਟਾਊਨ ਤੋਂ ਚੱਠ ਵਾਲੀ ਸੜਕ ਤੇ ਸੰਗਚਲਾ ਰੋਡ ਤੱਕ, ਇੱਕ ਗੁਰੂ ਸਾਹਿਬ ਵਾਲੇ ਨਾਲੇ ਤੋਂ ਲੈ ਕੇ ਧਨਾਕਿਆਂ ਤੱਕ ਜਿਹੜਾ ਟੋਟਾ ਰਹਿੰਦਾ ਤੇ ਡੇਢ ਕੁ ਕਿਲੋਮੀਟਰ ਦਾ। ਉਸ ਤੋਂ ਬਾਅਦ ਦੋ ਆਪਣੇ ਕੱਚੇ ਰਸਤੇ ਹੋਰ ਰਹਿੰਦੇ ਨੇ, ਉਹ ਵੀ ਮੰਤਰੀ ਸਾਹਿਬ ਨੂੰ ਬੇਨਤੀ ਕਰੀ ਹੋਈ ਹੈ, ਉਹ ਵੀ ਸ਼ਾਇਦ ਅਗਲੇ ਸੈਸ਼ਨ 'ਚ ਪੈ ਜਾਣ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਮੰਤਰੀ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸੋਹੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਛਾਜਲੀ ਪਹੁੰਚੇ ਨੇ, ਸੋ ਮੰਡੀ ਦੇ ਸ਼ੈੱਡ ਦੀ ਗੱਲ ਕਰੀਏ ਜਾਂ ਹੋਰ ਬਹੁਤੇ ਕੰਮ ਨੇ, ਉਹਨਾਂ ਬਾਰੇ ਵੀ ਦੱਸਿਆ ਇਹਨਾਂ ਨੇ। ਤੁਸੀਂ ਵੀ ਜਾਣਕਾਰੀ ਕੀ ਕਹੋਗੇ?
ਸਾਡਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਤਪਿੰਦਰ ਸਿੰਘ ਸੋਹੀ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਪਹਿਲੇ ਆਧਾਰ ਤੇ ਜਿਹੜਾ ਵੀ ਅਸੀਂ ਕੰਮ ਲੈ ਕੇ ਜਾਈਏ ਪਹਿਲੇ ਆਧਾਰ ਤੇ ਹੁੰਦਾ, ਜਿਵੇਂ ਮੰਡੀਆਂ ਦੇ ਸ਼ੈੱਡਾਂ ਦਾ ਗੱਲ ਆ ਤੇ ਇਹਨਾਂ ਨੂੰ ਅਸੀਂ ਧਿਆਨ ਚ ਲਿਆਂਦਾ, ਇਹ ਕਹਿੰਦੇ ਵੀ ਪਹਿਲੇ ਆਧਾਰ ਤੇ ਆਪਾਂ ਬਣਾਵਾਂਗੇ, ਜਿਵੇਂ ਫਸਲ ਭੇਜੀ ਜਾਂਦੀ ਹੈ ਜਾਂ ਜ਼ਿਮੀਂਦਾਰਾਂ ਨੂੰ ਬੈਠਣ ਉੱਠਣ ਦਾ ਔਖਾ, ਧੁੱਪਾਂ ਹੋ ਜਾਂਦੀ ਹੈ, ਉਹਦੇ ਵਾਸਤੇ ਬਣਾਏ ਨੇ। ਇਹ ਪੰਜਾਹ ਬਾਈ ਡੇਢ ਸੌ ਦਾ ਗਾ, ਪੰਜਾਹ ਸੌ ਦਾ ਇੱਕ, ਉਧਰ ਪੈਂਤੀ ਬਾਈ ਪੈਂਤੀ ਦਾ, ਤੇ ਇੱਕੀ ਸ਼ੈੱਡ ਪਾਸ ਕਰੇ ਨੇ ਮੰਤਰੀ ਸਾਹਿਬ ਨੇ ਦਿੜਬੇ ਹਲਕੇ ਵਾਸਤੇ। ਇਹਨਾਂ ਵਾਸਤੇ ਦਿਲ ਦੀਆਂ ਗਹਿਰਾਈਆਂ ਤੋਂ ਚੀਮਾ ਸਾਹਿਬ ਜੀ ਦਾ, ਤਪਿੰਦਰ ਸੋਹੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਮਾਨਯੋਗ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ, ਸਰਦਾਰ ਤਪਿੰਦਰ ਸਿੰਘ ਸੋਹੀ ਜੀ ਦਾ, ਜਿਨ੍ਹਾਂ ਨੇ ਸਾਡੇ ਪਿੰਡ ਦੀ ਮੰਡੀ ਨੂੰ ਦੋ ਸ਼ੈੱਡ ਦਿੱਤੇ ਨੇ। ਕਿਸਾਨ ਮਜ਼ਦੂਰ ਮੰਡੀ 'ਚ ਛਾਂ ਦਾ ਪ੍ਰਬੰਧ ਨਹੀਂ ਸੀ, ਬਹੁਤ ਤੰਗ ਹੁੰਦੇ ਤੇ ਫਸਲ ਭਿੱਜਦੀ ਸੀ। ਦੋ ਸ਼ੈੱਡ ਇਸ ਵਾਰੀ ਮਿਲ ਗਏ, ਅੱਗੇ ਹੋਰ ਬਥੇਰੇ। ਹੁਣ ਤਾਂ ਖਜ਼ਾਨੇ ਦੀਆਂ ਚਾਬੀਆਂ ਆਪਣੇ ਪਿੰਡ ਕੋਲ ਨੇ। ਮੰਤਰੀ ਸਾਹਿਬ ਆਪ ਕਹਿੰਦੇ ਨੇ ਬਹੁਤ ਜੰਗੀ ਪੱਧਰ ਤੇ ਕੰਮ ਚਲਾ ਰਹੇ ਨੇ। ਜਿੰਨੇ ਪੈਸੇ ਮੰਗਦੀ ਆ ਪੰਚਾਇਤ ਜਾਂ ਕੋਈ ਵੀ ਆਪਣਾ ਪਾਰਟੀ ਦਾ ਵਰਕਰ ਜਾ ਕੇ, ਉਨੀ ਪੈਸੇ ਚੀਮਾ ਸਾਹਿਬ ਮਨਜ਼ੂਰ ਕਰ ਦਿੰਦੇ ਨੇ। ਇਦੋਂ ਵਧੀਆ ਲੀਡਰ ਮਿਲਣਾ ਸਾਨੂੰ ਮੁਸ਼ਕਲ ਹੈ। ਬਹੁਤ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ।